ਅੱਜ ਮੈਂ ਬਣਾਵਾਂਗੀ bhindi ਔਰ ਆਲੂ ਦੀ ਬਹੁਤ ਹੀ ਵਧੀਆ ਸੁੱਕੀ ਸਬਜ਼ੀ, ਉਹ ਵੀ ਪਿਆਜ਼ ਔਰ ਲਸਣ ਤੋਂ ਬਿਨਾ, ਸਿਰਫ ਸੁੱਕੇ ਮਸਾਲਿਆਂ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Veg Masala ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਆਓ ਹੁਣ ਇਹ ਮਸਾਲੇਦਾਰ ਭਿੰਡੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਲਈਆਂ ਨੇ ਅੱਧਾ ਕਿਲੋ ਭਿੰਡੀਆਂ। ਤੇ ਭਿੰਡੀਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਪੂਰੀ ਤਰ੍ਹਾਂ ਸੁਕਾ ਵੀ ਲਿਆ। ਤੇ ਹੁਣ ਆਪਾਂ ਭਿੰਡੀਆਂ ਦੀ ਕਟਿੰਗ ਕਰਾਂਗੇ। ਤੇ ਸਭ ਤੋਂ ਪਹਿਲਾਂ ਨਾ ਇਹ ਜਿਹੜੇ ਦੋਨੋਂ ਸਾਈਡ ਹੁੰਦੇ ਨੇ ਨਾ ਭਿੰਡੀਆਂ ਦੇ, ਇਹ ਥੋੜੇ ਥੋੜੇ ਪਹਿਲਾਂ ਕੱਟ ਲਵਾਂਗੇ। ਤੇ ਹੁਣ ਭਿੰਡੀਆਂ ਨੂੰ ਨਾ ਇੱਕ ਇੱਕ ਸਵਾ ਸਵਾ ਇੰਚ ਦੇ ਟੁਕੜਿਆਂ ਵਿੱਚ ਕੱਟ ਲਵਾਂਗੇ ਇਸ ਤਰ੍ਹਾਂ। ਤੇ ਇੱਥੇ ਹੁਣ ਮੈਂ ਸਾਰੀਆਂ ਭਿੰਡੀਆਂ ਕੱਟ ਕੇ ਤਿਆਰ ਕਰ ਲਈਆਂ ਨੇ। ਤੇ ਨਾਲ ਹੀ ਭਿੰਡੀਆਂ 'ਚ ਪਾਉਣ ਵਾਸਤੇ ਮੈਂ ਇੱਥੇ ਲਏ ਨੇ 4 ਮੀਡੀਅਮ ਸਾਈਜ਼ ਦੇ ਆਲੂ, ਜਿਨ੍ਹਾਂ ਨੂੰ ਛਿੱਲ ਕੇ ਧੋ ਕੇ ਤੇ ਮੈਂ ਇਸ ਤਰ੍ਹਾਂ ਦਾ ਲੰਬਾ ਲੰਬਾ ਕੱਟ ਲਿਆ ਇਸ ਤਰ੍ਹਾਂ ਦਾ। ਤੇ ਹੁਣ ਆਲੂ ਤੇ ਭਿੰਡੀਆਂ ਦੋਨੋਂ ਤਿਆਰ ਨੇ, ਹੁਣ ਇਹਨਾਂ ਨੂੰ ਫਟਾਫਟ ਪਕਾ ਲੈਂਦੇ ਆ। ਤੇ ਭਿੰਡੀਆਂ ਨੂੰ ਪਕਾਉਣ ਵਾਸਤੇ ਇੱਥੇ ਇੱਕ ਕੜਾਈ ਦੇ ਵਿੱਚ 3 ਤੋਂ 4 ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਜੇ ਤੁਸੀਂ ਸਰ੍ਹੋਂ ਦੇ ਤੇਲ ਦੀ ਵਰਤੋਂ ਨਹੀਂ ਕਰਦੇ ਤਾਂ ਜਿਹੜੇ ਤੇਲ ਦੀ ਵਰਤੋਂ ਕਰਦੇ ਹੋ ਉਹਦੇ ਵਿੱਚ ਇਹਨਾਂ ਨੂੰ ਬਣਾ ਸਕਦੇ ਹੋ। ਤੇ ਜਦੋਂ ਇਹ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਟੀਆਂ ਹੋਈਆਂ ਭਿੰਡੀਆਂ। ਤੇ ਭਿੰਡੀਆਂ ਦੀ ਸਬਜ਼ੀ ਬਹੁਤ ਹੀ ਆਸਾਨੀ ਨਾਲ ਔਰ ਬਹੁਤ ਹੀ ਛੇਤੀ ਬਣ ਜਾਂਦੀ ਹੈ। ਤੇ ਇਹਨੂੰ ਨਾ ਤਕਰੀਬਨ ਸਾਰੇ ਖਾਣਾ ਪਸੰਦ ਕਰਦੇ ਨੇ, ਖਾਸ ਕਰ ਗਰਮੀਆਂ ਵਿੱਚ। ਤੇ ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਮਿਕਸ ਕਰਕੇ ਨਾ ਇੱਕ ਅੱਧ ਮਿੰਟ ਤੱਕ ਇਸ ਤਰ੍ਹਾਂ ਖੁੱਲਾ ਹੀ ਭੁੰਨਾਂਗੇ। ਇਸ ਤਰ੍ਹਾਂ ਭੁੰਨਣ ਨਾਲ bhindi ਬਹੁਤ ਹੀ ਸਵਾਦ ਬਣਦੀ ਹੈ, ਇਹਦੇ ਸਵਾਦ ਵਿੱਚ ਬਹੁਤ ਫਰਕ ਪੈ ਜਾਂਦਾ ਹੈ, ਬਹੁਤ ਹੀ ਵਧੀਆ ਲੱਗਦੀ ਹੈ। ਤੇ ਇੱਥੇ ਮੈਂ ਭਿੰਡੀਆਂ ਨੂੰ 1 ਮਿੰਟ ਤੱਕ ਇਦਾਂ ਹੀ ਖੁੱਲਾ ਭੁੰਨ ਲਿਆ। ਤੇ 1 ਮਿੰਟ ਭੁੰਨਣ ਤੋਂ ਬਾਅਦ ਨਾ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਭਿੰਡੀਆਂ ਦੇ ਹਿਸਾਬ ਨਾਲ ਲੂਣ। ਮੈਂ ਇੱਥੇ ਅੱਧਾ ਚਮਚ ਪਾ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਤੇ ਹੁਣ ਲੂਣ ਨੂੰ ਆਪਾਂ ਕਰ ਦੇਵਾਂਗੇ ਚੰਗੀ ਤਰ੍ਹਾਂ ਮਿਕਸ। ਤੇ ਮਿਕਸ ਕਰਕੇ ਨਾ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ। ਤੇ ਮੀਡੀਅਮ ਫਲੇਮ ਤੇ ਹੁਣ ਆਪਾਂ ਇਹਨਾਂ ਨੂੰ ਪੱਕਣ ਤੱਕ ਪਕਾਵਾਂਗੇ, ਯਾਨੀ ਕਿ ਸੌਫਟ ਹੋਣ ਤੱਕ ਪਕਾ ਲਵਾਂਗੇ। ਤੇ ਲੂਣ ਪਾਉਣ ਤੋਂ ਬਾਅਦ ਨਾ ਮੈਂ ਇੱਥੇ ਭਿੰਡੀਆਂ ਨੂੰ 2.5 ਤੋਂ 3 ਮਿੰਟ ਤੱਕ ਇਦਾਂ ਖੁੱਲਾ ਹੀ ਪਕਾ ਲਿਆ। ਤੇ ਭਿੰਡੀਆਂ ਜਿਹੜੀਆਂ ਨੇ ਨਾ ਪੱਕ ਗਈਆਂ ਨੇ, ਮੈਂ ਤੁਹਾਨੂੰ ਦਿਖਾਨੀ ਵੀ ਆ ਹੁਣੇ। ਇਹ ਦੇਖੋ ਜੀ, ਇਹ ਇੱਕਦਮ ਸੌਫਟ ਹੋ ਗਈਆਂ ਨੇ, ਇੱਕਦਮ ਨਰਮ ਹੋ ਗਈਆਂ ਨੇ ਭਿੰਡੀਆਂ। ਤੇ ਪੱਕਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਨਿੰਬੂ ਦਾ ਰਸ। ਇਹਦੇ ਨਾਲ ਸਵਾਦ ਤੇ ਵਧੀਆ ਆਏਗਾ ਹੀ ਆਏਗਾ, ਤੇ ਜਿਹੜੀ bhindi ਵਿੱਚ ਥੋੜੀ ਬਹੁਤ ਲੇਸ ਜੀ ਆਉਂਦੀ ਹੈ ਨਾ, ਚਿਪਚਿਪੀ ਜੀ ਹੁੰਦੀ ਹੈ, ਉਹ ਬਿਲਕੁਲ ਵੀ ਨਹੀਂ ਹੋਏਗੀ ਔਰ bhindi ਬਹੁਤ ਹੀ ਵਧੀਆ ਬਣੇਗੀ। ਪਰ ਨਿੰਬੂ ਪਾਣਾ ਜਦੋਂ ਪੱਕ ਜਾਣਗੀਆਂ, ਸੌਫਟ ਹੋ ਜਾਣਗੀਆਂ ਉਸ ਤੋਂ ਬਾਅਦ, ਠੀਕ ਹੈ। ਨਿੰਬੂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਗੈਸ ਦੀ ਫਲੇਮ ਨੂੰ ਆਪਾਂ ਇੱਥੇ ਬੰਦ ਕਰ ਦੇਵਾਂਗੇ। ਤੇ ਹੁਣ ਇਹ ਭਿੰਡੀਆਂ ਨੂੰ ਨਾ ਆਪਾਂ ਇੱਕ ਪਲੇਟ 'ਚ ਕੱਢ ਲਵਾਂਗੇ। ਤੇਲ ਨੂੰ ਨਿਚੋੜਦੇ ਹੋਏ ਕੱਢਾਂਗੇ। ਤੇ ਜਿਹੜੀਆਂ ਭਿੰਡੀਆਂ ਹੁੰਦੀਆਂ ਨੇ ਨਾ, ਭਿੰਡੀਆਂ ਹੋ ਗਈਆਂ, ਕਰੇਲੇ ਹੋ ਗਏ, ਬੈਂਗਣ ਹੋ ਗਏ, ਇਹਨਾਂ ਵਿੱਚ ਨਾ ਤੇਲ ਥੋੜਾ ਜਿਹਾ ਜ਼ਿਆਦਾ ਹੀ ਯੂਜ਼ ਹੁੰਦਾ ਹੈ, ਤਾਂ ਹੀ ਇਹ ਵਧੀਆ ਬਣਦੀਆਂ ਨੇ।
ਤੇ ਇਹ ਸਬਜ਼ੀ ਜਿਹੜੀ ਹੈ ਨਾ, ਬਹੁਤ ਹੀ ਛੇਤੀ ਬਣ ਜਾਏਗੀ, ਕਿਉਂਕਿ ਇਹਦੇ ਵਿੱਚ ਆਪਾਂ ਪਿਆਜ਼ ਔਰ ਲਸਣ ਦੀ ਵਰਤੋਂ ਤਾਂ ਕਰਨੀ ਨਹੀਂ ਹੈ ਤੇ ਉਹਨਾਂ ਨੂੰ ਭੁੰਨਣਾ ਵੀ ਨਹੀਂ ਹੈ, ਉਹਨਾਂ ਦਾ ਟਾਈਮ ਵੀ ਬਚੇਗਾ ਤੇ ਸਬਜ਼ੀ ਜਿਹੜੀ ਹੈ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਏਗੀ। ਤੇ ਹੁਣ ਇਸੇ ਕੜਾਈ ਦੇ ਵਿੱਚ ਮੈਂ 1 ਚਮਚ ਸਰੋਂ ਦਾ ਤੇਲ ਹੋਰ ਪਾ ਰਹੀ ਹਾਂ। ਜੇ ਤਾਂ ਭਿੰਡੀਆਂ ਭੁੰਨਣ ਤੋਂ ਬਾਅਦ ਤੇਲ ਬਚ ਗਿਆ ਤੇ ਠੀਕ ਹੈ, ਨਹੀਂ ਬਚਿਆ ਤੇ ਪਾ ਲਵੋ। ਜਿਵੇਂ ਕਿ ਹੁਣ ਮੇਰੀ ਕੜਾਈ 'ਚ ਨਹੀਂ ਬਚਿਆ ਤੇ ਮੈਂ ਥੋੜਾ ਜਿਹਾ ਤੇਲ ਹੋਰ ਪਾਇਆ ਆਲੂ ਪਕਾਉਣ ਵਾਸਤੇ। ਤੇ ਜਦੋਂ ਇਹ ਤੇਲ ਗਰਮ ਹੋ ਜਾਏਗਾ, ਉਦੋਂ ਇਹਦੇ ਵਿੱਚ ਪਾਵਾਂਗੇ 2 ਸਾਬਤ ਲਾਲ ਮਿਰਚਾਂ, 1 ਚਮਚ ਜੀਰਾ, 1 ਚਮਚ ਸਾਬਤ ਧਨੀਆ, ਥੋੜੀ ਜਿਹੀ ਜਵੈਣ ਚਮਚ ਦਾ ਚੌਥਾ ਹਿੱਸਾ ਤੇ ਥੋੜੀ ਜਿਹੀ ਹਿੰਗ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਤੜਕ ਜਾਣਗੀਆਂ ਨਾ, ਉਦੋਂ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟੇ ਹੋਏ ਆਲੂ। ਆਲੂਆਂ ਨੂੰ ਮੈਂ ਥੋੜੀ ਦੇਰ ਪਹਿਲਾਂ ਪਾਣੀ ਚੋਂ ਕੱਢ ਕੇ ਰੱਖ ਲਿਆ ਸੀ ਤੇ ਇਹਨਾਂ ਨੂੰ ਵੀ ਨਾ ਹੁਣ ਆਪਾਂ ਥੋੜੀ ਦੇਰ ਇਸ ਤਰ੍ਹਾਂ ਖੁੱਲਾ ਹੀ ਭੁੰਨਾਂਗੇ ਸੁੱਕੇ ਮਸਾਲਿਆਂ ਦੇ ਨਾਲ ਤੇਲ ਦੇ ਵਿੱਚ। ਤੇ ਇੱਥੇ ਆਲੂਆਂ ਨੂੰ ਨਾ ਮੈਂ ਗੈਸ ਦੀ ਫੁੱਲ ਫਲੇਮ ਤੇ 1.5 ਤੋਂ 2 ਮਿੰਟ ਤੱਕ ਇਦਾਂ ਖੁੱਲਾ ਹੀ ਭੁੰਨ ਲਿਆ। ਤੇ ਆਲੂਆਂ ਤੇ ਜਦੋਂ ਇਹੋ ਜਿਹੀ ਪਰਤ ਜਿਹੀ ਆਣੀ ਸ਼ੁਰੂ ਹੋ ਜਾਏ ਨਾ, ਹਲਕੇ ਹਲਕੇ ਕ੍ਰਿਸਪੀ ਜਿਹੇ ਹੋਣ ਲੱਗ ਪੈਣ, ਬਰਾਊਨ ਜਿਹੇ ਇਸ ਤਰ੍ਹਾਂ ਦੇ, ਤੇ ਬਸ ਉਦੋਂ ਤੱਕ ਹੀ ਆਪਾਂ ਇਹਨੂੰ ਭੁੰਨਣਾ ਹੈ ਖੁੱਲਾ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਲੂਆਂ ਦੇ ਹਿਸਾਬ ਨਾਲ ਲੂਣ। ਮੈਂ ਅੱਧਾ ਚਮਚ ਪਾ ਰਹੀ ਹਾਂ, ਅੱਧਾ ਚਮਚ ਭਿੰਡੀਆਂ 'ਚ ਪਾਇਆ ਤੇ ਅੱਧਾ ਚਮਚ ਹੀ ਆਲੂਆਂ 'ਚ ਪਾ ਰਹੀ ਹਾਂ। ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਹਲਦੀ ਦਾ। ਹਲਦੀ ਨਾਲ ਆਲੂਆਂ 'ਚ ਕਲਰ ਵਧੀਆ ਆਏਗਾ ਤੇ ਨਮਕ ਨਾਲ ਅੰਦਰ ਤੱਕ ਨਮਕੀਨ ਹੋ ਜਾਣਗੇ, ਅੰਦਰ ਤੱਕ ਨਮਕ ਨਾਲ ਪੱਕ ਜਾਣਗੇ ਨਾ ਤੇ ਬਹੁਤ ਹੀ ਵਧੀਆ ਸਵਾਦ ਆਏਗਾ। ਭਿੰਡੀਆਂ 'ਚ ਵੀ ਆਪਾਂ ਪਾ ਦਿੱਤਾ ਨਮਕ ਤੇ ਆਲੂਆਂ 'ਚ ਵੀ ਪਾ ਦਿੱਤਾ ਤੇ ਬਾਕੀ ਦੇ ਮਸਾਲੇ ਆਪਾਂ ਬਾਅਦ ਵਿੱਚ ਪਾਵਾਂਗੇ। ਹੁਣ ਗੈਸ ਦੀ ਫਲੇਮ ਨੂੰ ਆਪਾਂ ਕਰਾਂਗੇ ਮੀਡੀਅਮ, ਮੀਡੀਅਮ ਟੂ ਲੋ ਤੇ ਆਲੂਆਂ ਨੂੰ ਦਵਾਂਗੇ ਢੱਕ ਤੇ ਉਦੋਂ ਤੱਕ ਇਹਨਾਂ ਨੂੰ ਪਕਾਵਾਂਗੇ ਜਦ ਤੱਕ ਇਹ ਪੱਕ ਕੇ ਸੌਫਟ ਨਹੀਂ ਹੋ ਜਾਂਦੇ। ਤੇ ਵਿੱਚ ਇਹਨਾਂ ਨੂੰ ਇੱਕ ਅੱਧੀ ਵਾਰੀ ਚਲਾਉਣਾ ਵੀ ਜ਼ਰੂਰੀ ਹੈ, ਕਿਤੇ ਬਰਤਨ ਦੇ ਨਾਲ ਨਾ ਲੱਗ ਜਾਣ। ਤੇ ਇੱਥੇ 5 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਆਲੂ ਜਿਹੜੇ ਨੇ ਸਾਡੇ ਪੱਕ ਚੁੱਕੇ ਨੇ, ਕਿਉਂਕਿ ਆਪਾਂ ਇਹਨਾਂ ਨੂੰ 1-1.5 ਮਿੰਟ ਖੁੱਲਾ ਵੀ ਪਕਾਇਆ ਸੀ। ਇਹ ਆਲੂ ਪੱਕ ਗਏ ਨੇ, ਨਰਮ ਹੋ ਗਏ ਨੇ ਤੇ ਮੈਂ ਤੁਹਾਨੂੰ ਦਿਖਾਨੀ ਆ। ਆ ਵੇਖੋ ਜੀ, ਆ ਬਹੁਤ ਸੋਹਣੇ ਟੁੱਟ ਗਏ ਨੇ, ਗਰਮ ਨੇ ਨਾ ਤੇ ਮੈਂ ਹੱਥ ਦੀ ਜਗ੍ਹਾ ਚਮਚ ਨਾਲ ਕਰਕੇ ਦਿਖਾ ਰਹੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੱਕੀਆਂ ਹੋਈਆਂ ਭਿੰਡੀਆਂ। ਤੇ ਆਲੂ ਔਰ ਭਿੰਡੀਆਂ ਨੂੰ ਆਪਾਂ ਮਿਕਸ ਕਰ ਦਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਸਾਰੇ ਮਸਾਲੇ। ਗੈਸ ਦੀ ਫਲੇਮ ਨੂੰ ਸਿਮ ਹੀ ਰੱਖਣਾ ਹੈ। ਲੂਣ ਤੇ ਹਲਦੀ ਆਪਾਂ ਇਹਦੇ ਵਿੱਚ ਪਾ ਹੀ ਦਿੱਤਾ ਹੈ ਤੇ ਹੁਣ ਪਾ ਰਹੇ ਹਾਂ ਅੱਧਾ ਚਮਚ ਲਾਲ ਮਿਰਚਾਂ ਪੀਸੀਆਂ ਹੋਈਆਂ। ਇਹ 'ਚ ਮੈਂ ਹਰੀ ਮਿਰਚੀ ਦੀ ਵਰਤੋਂ ਨਹੀਂ ਕੀਤੀ ਹੈ, ਇਸ ਕਰਕੇ ਲਾਲ ਮਿਰਚਾਂ ਥੋੜ੍ਹੀਆਂ ਜ਼ਿਆਦਾ ਪਾਈਆਂ ਨੇ।
ਤੇ ਅੱਧਾ ਚਮਚ ਹੀ ਪਾਵਾਂਗੇ ਗਰਮ ਮਸਾਲਾ, 1 ਚਮਚ ਪਾਵਾਂਗੇ ਧਨੀਆ ਪਾਊਡਰ ਤੇ ਸਬਜ਼ੀ ਨੂੰ ਥੋੜਾ ਵਧੀਆ ਜਿਹਾ ਕਲਰ ਦੇਣ ਵਾਸਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚਾਂ ਦਾ ਵੀ ਪਾਵਾਂਗੇ। ਤੇ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹਾਂ ਕਿ ਇਹਦੀ ਵਰਤੋਂ ਚਾਹੋ ਤੇ ਕਰ ਸਕਦੇ ਹੋ, ਨਹੀਂ ਤੇ ਸਕਿਪ ਵੀ ਕਰ ਸਕਦੇ ਹੋ। ਤੇ ਚਟਪਟੀ ਬਣਾਉਣ ਵਾਸਤੇ ਥੋੜਾ ਜਿਹਾ ਪਾਵਾਂਗੇ ਅਨਾਰਦਾਨਾ, ਅੱਧਾ ਚਮਚ ਪੀਸਿਆ ਹੋਇਆ ਅਨਾਰਦਾਨਾ। ਤੇ ਅਨਾਰਦਾਨਾ ਨਾ ਹੋਵੇ ਤੇ ਇਹਦੀ ਜਗ੍ਹਾ ਅਮਚੂਰ ਵੀ ਪਾ ਸਕਦੇ ਹੋ ਜਾਂ ਚਾਟ ਮਸਾਲਾ ਵੀ ਪਾ ਸਕਦੇ ਹੋ, ਪਰ ਜੇਕਰ ਚਾਟ ਮਸਾਲੇ ਦੀ ਵਰਤੋਂ ਕਰੋ ਨਾ ਤੇ ਲੂਣ ਦਾ ਧਿਆਨ ਰੱਖਿਓ, ਕਿਉਂਕਿ ਲੂਣ ਚਾਟ ਮਸਾਲੇ 'ਚ ਵੀ ਕਾਫੀ ਹੁੰਦਾ ਹੈ, ਇਸ ਕਰਕੇ ਧਿਆਨ ਨਾਲ ਲੂਣ ਪਾਇਓ ਜੀ। ਤੇ ਅਨਾਰਦਾਨੇ ਦਾ ਸਵਾਦ ਤੇ ਖੈਰ ਬਹੁਤ ਹੀ ਵਧੀਆ ਆਉਂਦਾ ਹੈ ਨਾ, ਕਿਉਂਕਿ ਇਹ ਸੁੱਕੀ ਸਬਜ਼ੀ ਹੈ। ਤੇ ਇਹਨੂੰ ਹੁਣ ਸਾਰੀਆਂ ਚੀਜ਼ਾਂ ਨੂੰ ਮੈਂ ਕਰਤਾ ਹੈ ਚੰਗੀ ਤਰ੍ਹਾਂ ਮਿਕਸ। ਤੇ ਇਹ ਜਿਹੜੀ ਸਬਜ਼ੀ ਹੈ ਨਾ, ਇਹ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਤੇ ਇਹਨੂੰ ਪੂੜੀਆਂ ਨਾਲ ਖਾਓ, ਪਰੌਂਠਿਆਂ ਨਾਲ ਖਾਓ, ਬਹੁਤ ਸਵਾਦ ਲੱਗਦੀ ਹੈ। ਤੇ ਭਾਵੇਂ ਦਾਲ ਚੌਲਾਂ ਨਾਲ, ਰਾਜਮਾ ਚੌਲਾਂ ਨਾਲ, ਕੜੀ ਨਾਲ, ਸਾਈਡ ਡਿਸ਼ ਦੀ ਤਰ੍ਹਾਂ ਸੁੱਕੀ ਸਬਜ਼ੀ ਵਾਂਗੂ ਬਣਾਓ ਤਾਂ ਵੀ ਇਹ ਬਹੁਤ ਹੀ ਸਵਾਦ ਲੱਗਦੀ ਹੈ ਔਰ ਬਣ ਵੀ ਬਹੁਤ ਛੇਤੀ ਜਾਂਦੀ ਹੈ। ਤੇ ਇਹ ਲਓ ਜੀ, ਬਿਨਾ ਲਸਣ ਬਿਨਾ ਪਿਆਜ਼ ਤੋਂ ਸੁੱਕੇ ਮਸਾਲਿਆਂ ਨਾਲ ਛੇਤੀ ਨਾਲ ਬਣ ਜਾਣ ਵਾਲੀ ਆਲੂ ਤੇ ਭਿੰਡੀ ਦੀ ਸਬਜ਼ੀ ਤਿਆਰ ਹੈ। ਤੇ ਹੁਣ ਇੱਥੇ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਇਸ ਤਰ੍ਹਾਂ ਦੀ ਸੁੱਕੀ ਚਟਪਟੀ ਮਸਾਲੇਦਾਰ ਆਲੂ ਭਿੰਡੀ ਦੀ ਸਬਜ਼ੀ ਨੂੰ ਤੁਸੀਂ ਸਫ਼ਰ ਵਿੱਚ ਬਣਾ ਕੇ ਲਿਜਾਓ ਪਰੌਂਠਿਆਂ ਦੇ ਨਾਲ, ਸਵਾਦ ਹੀ ਆ ਜਾਂਦਾ ਹੈ। ਤੇ ਭਾਵੇਂ ਇਹਨੂੰ ਲੰਚ ਬਾਕਸ ਵਿੱਚ ਪੈਕ ਕਰਕੇ ਦੇਵੋ ਤੇ ਭਾਵੇਂ ਬੱਚਿਆਂ ਨੂੰ ਸਕੂਲ ਦੇ ਵਿੱਚ ਟਿਫਨ ਵਿੱਚ ਪੈਕ ਕਰਕੇ ਦੇਵੋ, ਇਹ ਸਭ ਨੂੰ ਬਹੁਤ ਹੀ ਪਸੰਦ ਆਏਗੀ। ਬੱਚੇ ਨਾ ਇੱਕਦਮ ਟਿਫਨ ਚੱਟ ਕਰਕੇ ਆਣਗੇ ਸਾਰਾ। ਤੇ ਜੇਕਰ ਤੁਹਾਨੂੰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਕਰ ਲਵੋ, ਮੈਨੂੰ ਸਪੋਰਟ ਕਰੋ ਮੇਰੇ ਚੈਨਲ Punjabi Veg Masala ਨੂੰ ਸਬਸਕ੍ਰਾਈਬ ਕਰਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।